ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਠਾਕ? ਹੋਰ ਸੁਣਾਓ, ਠੀਕ ਠਾਕ ਜੇ? ਬਾਈ ਅੱਜ ਅਸੀਂ ਆਏ ਹਾਂ ਜ਼ੀਰਕਪੁਰ ਜ਼ੂ ਵੇਖਣ ਵਾਸਤੇ। ਅੱਜ ਤੁਹਾਨੂੰ ਜ਼ੀਰਕਪੁਰ ਜ਼ੂ ਦੀ ਸਾਰੀ ਵਲੋਗ ਵਿੱਚ ਦੱਸਾਂਗੇ ਕੀ ਕੀ ਆ, ਕਿੱਦਾਂ ਜਾਨਵਰ ਆ ਇਹਦੇ ਵਿੱਚ, ਕਿੱਦਾਂ ਰਹਿੰਦੇ ਆ ਉਹ, ਤੁਹਾਨੂੰ ਸਾਰੇ ਬੰਨੇ ਦੱਸਾਂਗੇ ਕਿੱਦਾਂ ਵਾ। ਆ ਦੇਖੋ ਕਿੰਨੀ ਪਬਲਿਕ ਆਈ ਵੇਖਣ ਵਾਸਤੇ, ਟੂਰਿਸਟ ਕਿੰਨੇ ਆਏ ਆ, ਪੂਰਾ ਗੇਟ ਤੱਕ ਭਰਿਆ ਹੋਇਆ।
ਦੋਸਤੋ, ਇਦਾਂ ਦੇ ਨਵੇਂ ਨਵੇਂ ਵਧੀਆ ਵਧੀਆ ਜਗ੍ਹਾ ਦੇ ਬਲੌਗ ਦੇਖਣ ਦੇ ਲਈ Jass Sidhu PB31 channel ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾਉਣੇ ਚੰਡੀਗੜ੍ਹ ਜ਼ੂ ਚਿੜੀਆ ਘਰ ਪਾਰਕ।
ਸਟੂਡੈਂਟ ਵੀ ਹੈਗਾ।
ਦੋਸਤੋ, ਇਹਦੇ ਅੰਦਰ ਘੁੰਮਣ ਵਾਸਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਟਿਕਟ ਲੈਣੀ ਪੈਂਦੀ ਆ। ਆਹ ਇਹਦਾ ਟਿਕਟ ਕਾਊਂਟਰ ਆ। ਜਿਹੜੇ ਅਡਲਟ ਆ ਉਹਨਾਂ ਦੀ ਟਿਕਟ ਜਿਹੜੀ ਹੈਗੀ ਆ 100 ਰੁਪਈਆ ਪਰ ਪਰਸਨ ਦੀ, ਔਰ ਜਿਹੜੇ 3 ਸਾਲ ਤੋਂ ਲੈ ਕੇ ਤੇ 12 ਸਾਲ ਤੱਕ ਦੇ ਬੱਚੇ ਆ ਉਹਨਾਂ ਦੀ ਟਿਕਟ ਹੈਗੀ ਆ 50। ਹਾਂਜੀ ਦੋਸਤੋ, ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ ਜੇ?
ਬਹੁਤ ਚੰਗੀ ਚੀਜ਼ ਆ ਦੇਖਣ ਵਾਲੀ, ਬੱਚਿਆਂ ਨੂੰ ਲੈ ਕੇ ਆਇਓ, ਫੈਮਿਲੀ ਨਾਲ ਦੇਖਣ ਵਾਲੀ ਚੀਜ਼ ਆ ਜ਼ੂ।
ਵੀਰੇ ਅੱਜ ਅਸੀਂ ਆਏ ਆ ਜ਼ੂ ਚੰਡੀਗੜ੍ਹ, ਇੱਥੇ ਜ਼ੀਰਕਪੁਰ। ਦੋਸਤੋ, ਇੱਥੇ ਮਤਲਬ ਦੇਖਦੇ ਆ ਅੱਜ ਕਿਹੜਾ ਕਿਹੜਾ ਜਾਨਵਰ ਆ, ਕੀ ਕੀ ਆ, ਤੁਹਾਨੂੰ ਸਾਰਿਆਂ ਨਾਲ ਇੰਟਰੋਡਿਊਸ ਕਰਾਵਾਂਗੇ। ਨਾਲੇ ਜੋ ਜੋ ਚੀਜ਼ਾਂ ਇੱਥੇ ਤੁਹਾਨੂੰ ਦਿਖਾਈਆਂ ਜਾਣਗੀਆਂ ਇੱਥੇ ਕੀ ਕੀ ਆ ਇਹਦੇ ਵਿੱਚ।
ਸਰਚ ਕਰਨਾ ZW zoo Zirakpur, ਤਾਂ ਇਹ ਜਗ੍ਹਾ ਆ ਜਾਣੀ ਤੁਹਾਨੂੰ।
ਕਹਿੰਦੇ ਆ ਇੱਥੇ ਵੀ ਮਤਲਬ ਕੀ ਆ, ਸ਼ੇਰ ਵੀ ਆ, ਵਾਈਟ ਹਿਰਨ, ਗੈਂਡਾ, ਹੋਰ ਵੀ ਬਹੁਤ ਕੁਝ ਯਾਰ ਚੀਜ਼ਾਂ ਦੇਖਣ ਵਾਲੀਆਂ ਇੱਥੇ ਆ। ਤੇ ਚਲੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਤੁਹਾਨੂੰ ਦਿਖਾਵਾਂਗੇ ਹੁਣ। ਚਲੋ ਦੋਸਤੋ, ਚੱਲਦੇ ਹਾਂ, ਆਜੋ ਅੱਗੇ। ਹਾਂਜੀ ਦੋਸਤੋ, ਸਾਹਮਣੇ ਪਿਆ ਬਾਂਦਰ, ਤੁਹਾਨੂੰ ਦੇਖਦਾ ਜੇ ਜ਼ੂਮ ਮਾਰ ਕੇ ਦਿਖਣੇ ਸਟਾਰਟ ਹੋਏ। ਉਹ ਦੇਖੋ ਪਏ, ਪਰ ਚੰਗੀ ਤਰ੍ਹਾਂ ਆ ਨਹੀਂ ਰਹੇ,
ਸੁੱਤੇ ਪਏ, ਸੁਸਤ ਹੋਏ ਆ ਟਾਈਗਰ ਵੀ,
ਦੋਸਤੋ। ਭਾਈ ਚਲੋ ਦੁਬਾਰਾ ਵੇਖਦੇ ਜੇ ਨੂੰ ਮਿਲਿਆ ਮੌਕਾ ਤਾਂ ਫੇਰ ਆਪਾਂ ਆਵਾਂਗੇ।
ਟਾਈਗਰ ਸੁਸਤ ਹੋਏ ਨੇ।
ਇਹ ਆ ਬਾਈ ਦੇਖ ਲਓ ਸ਼ੇਰ, ਇਹ ਜੇ
ਇਹ ਕਿਹੜਾ ਸ਼ਿਕਾਰ ਮਾਰਨਾ ਓਏ, ਆਪੇ ਭੁੱਖਾ ਮਰਨਾ ਮਰਨ ਵਾਲਾ ਹੋ ਰਿਹਾ।
ਵੀਰੇ ਵੀਰੇ ਸ਼ੇਰ ਆ, ਦੇਖ ਲਓ। ਟਾਈਗਰ, ਵਾਈਟ ਟਾਈਗਰ ਜਿਹੜਾ ਹੈਗਾ ਹੈਂ।
ਖੁਦ ਭੁੱਖ ਨਾਲ ਮਰ ਜਾਣਾ ਨੇ ਮੈਨੂੰ ਲੱਗਦਾ ਥੋੜੇ ਟਾਈਮ ਬਾਅਦ।
ਬਾਈ ਇੱਕ ਗੱਲ ਆ, ਉਹਦਾ ਲਾਈ ਆ, ਉਹਦੇ ਪੰਜੇ ਦੇਖ ਲੈ ਕਿੱਡੇ ਕਿੱਡੇ ਤਗੜੇ ਆ ਉਹਦੇ। ਪਰ ਵੀਰੇ ਬਜ਼ੁਰਗ ਹੋਇਆ ਲੱਗਦਾ, ਮਸਾਂ ਹੀ ਤੁਰ ਰਿਹਾ ਯਾਰ।
ਇਹਨੂੰ ਕਹਿੰਦੇ ਦਰਿਆਈ ਘੋੜਾ। ਠੀਕ ਹੈ,
ਉਹ ਤੇਰੀ ਬਹੁਤ ਸੰਡ ਫਿੱਟਿਆ ਹੋਏ,
ਕਿੰਨੀ ਚਰਬੀ ਜਿਹੜੀ ਹੈ ਨਾ ਜੀ, ਮੀਟ ਦੇਖ ਕਿੰਨਾ ਨਿਕਲਿਆ।
ਮੂੰਹ ਹੀ ਦੇਖ ਤੂੰ ਉਹਦਾ। ਦੇਖੋ ਬਾਈ ਕਿੱਡਾ ਤਗੜਾ ਗਾ ਇਹ, ਓਏ ਹੋਏ। ਜ਼ੂਮ ਕਰਕੇ ਦਿਖਾ ਰਿਹਾ ਜੇ, ਇੱਧਰ ਨੂੰ ਆ ਰਿਹਾ, ਵੇਖੋ ਜੀ ਤੁਸੀਂ। ਹੈਂ
ਇੱਧਰ ਵਾਈਟ ਹਿਰਨ
ਐ ਬਾਈ ਤੁਹਾਨੂੰ ਆਹ ਹਿਰਨ ਦਿਖਾਉਂਦੇ ਆ, ਉਹ ਸਾਹਮਣੇ ਚਾਰਾ ਚਰੀ ਜਾਂਦੇ ਆ, ਦੇਖੋ।
ਚਿੱਟੇ ਹਿਰਨ।
ਦੇਖੋ।
ਜ਼ੂ ਚੰਡੀਗੜ੍ਹ, ਜ਼ੂ ਜ਼ੀਰਕਪੁਰ। ਦੇਖਣ ਨੂੰ ਤਾਂ ਬਹੁਤ ਕੁਛ ਹੈ ਇੱਥੇ, ਹਾਲੇ ਤਾਂ ਵਾਧੂ ਜਾਨਵਰ ਨੇ। ਇੱਧਰ ਲਿਆ ਹੋ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੇ ਆਪਾਂ ਉਹਦੇ ਵਿੱਚ ਫਿਰਦੇ ਵੇਖਦੇ ਆ ਜੰਗਲ ਵਿੱਚ, ਉਹ ਵਾਲੇ ਜਿਹੜੇ ਸ਼ੇਰ ਨਾਲ ਗੱਲ ਕਰਦੇ ਆ, ਕਿਹੜੇ ਕੁੱਤੇ ਬੋਲਦੇ ਇਹਨਾਂ ਨੂੰ ਪਤਾ ਨਹੀਂ।
ਲੱਕੜ ਬੱਗਾ, ਲੱਕੜ
ਲੱਕੜ ਬੱਗਾ, ਲੱਕੜ ਬੱਗਾ ਜਿਹੜਾ ਉਹ ਤੁਰਿਆ ਜਾਂਦਾ। ਵੇਖੋ, ਵੇਖੋ ਐਂ ਲੱਕੜ ਬੱਗਾ। ਦੇਖੋ ਦੋਸਤੋ, ਏਦਾਂ ਪਤਾ ਨਹੀਂ ਕੀ ਲੱਭੀ ਜਾਂਦਾ ਉਹ।
ਲੱਭਣ ਆਏ ਨੇ।
ਦੇਖੋ। ਆ ਵੇਖੋ ਮੁੰਡਾ ਕਿੰਨਾ ਇੰਟਰਸਟ ਨਾਲ ਦੇਖਦਾ ਪਿਆ। ਅੱਗੇ ਕਿਹੜੀ ਚੀਜ਼ ਹੈ ਤੁਹਾਨੂੰ ਉਹ ਵੀ ਦਿਖਾਈ ਜਾਊਗੀ। ਕਿਹੜੇ ਲੱਕੜ ਬੱਗਾ ਹੈ। ਆ ਕੀ ਆ? ਲੱਕੜ ਬੱਗਾ ਭੇੜੀਆ।
ਭੇੜੀ ਆ ਗਿਆ ਭੇੜੀ।
ਭੇੜੀਆ ਆ ਗਿਆ ਇੱਧਰ ਹੈ ਭੇੜੀਆ। ਚਲੋ ਮੈਨੂੰ ਤੇ ਪਤਾ ਨਹੀਂ ਅੱਜ ਨਾਂ ਨੂੰ ਤੇ ਬੜੇ ਲੈਂਦੇ ਰਹੀਦਾ, ਪਰ ਹੁਣ ਪਤਾ ਲੱਗੂਗਾ ਕੀ ਚੀਜ਼ ਆ ਭੇੜੀਆ।
ਬਹੁਤ ਖਤਰਨਾਕ ਚੀਜ਼ ਹੁੰਦੀ ਭੇੜੀਏ।
ਇਹ ਆਈ ਜਾਂਦੇ ਆ, ਦੇਖ ਲਓ ਦੋਸਤੋ ਤੁਸੀਂ। ਪੰਜਾਬੀ ਬੰਦੇ ਬੜੇ ਤੇਜ਼ ਹੁੰਦੇ ਜੇ ਇਹ ਵਾਲੇ। ਮੈਂ ਬਾਈ ਤੁਹਾਨੂੰ ਲਾਗੋਂ ਦਿਖਾ ਦਿੰਦੇ ਆ ਹੈ ਲੱਕੜ ਬੱਗਾ। ਇਹਦਾ ਤਾਂ ਕੁੱਤੇ ਦੇ ਕੀ ਇਦਾਂ ਦੇ ਤੇ ਘਰ ਵੀ ਰੱਖੇ ਹੁੰਦੇ ਆ, ਤਾਂ ਕੁੱਤੇ ਹੀ ਆ ਯਾਰ।
ਭੇੜੀਏ ਕਿਹੜੇ ਕੁੱਤੇ ਨੇ?
ਲੱਕੜ ਬੱਗੇ ਕੀ ਕਹਿੰਦੇ ਇਹਨਾਂ ਨੇ ਤੇ ਇਹਨੇ ਪਹਿਲਾਂ ਪੁੱਛ ਲਈ ਆ ਵੀਰ ਨੂੰ ਪੁੱਛ ਵੀਰ ਫਾਇਦਾ ਵੀ ਹੈਗਾ ਕਿ ਨਹੀਂ ਆਇਆ ਭਲਾ।
ਭੇੜੀਏ। ਇਹ ਦੇਖਦਾ ਇਹ ਬੱਸ, ਇਹ ਬੱਸ 'ਚ ਬਿਠਾ ਕੇ ਲੈ ਕੇ ਜਾਂਦੇ ਆ ਜਿਹੜੇ ਅੰਦਰ ਓਪਨ ਖੁੱਲੇ ਸ਼ੇਰ ਘੁੰਮਦੇ ਆ, ਬਾਕੀ ਇਹਦਾ ਚੱਲ ਕੈਦ 'ਚ ਨੇ। ਇਹ ਬੱਸ 'ਚ ਬਿਠਾ ਕੇ ਦਿਖਾਉਂਦੇ ਆ।
ਜੀ ਅੰਦਰ ਹੈ ਵੀ ਘੁੰਮਦੇ ਫਿਰਦੇ ਹੀ ਆ ਸ਼ੇਰ ਸ਼ੂਰ ਕਿ ਨਹੀਂ? ਫਾਇਦਾ ਹੈ ਜਾਣ ਦਾ ਕਿ ਨਹੀਂ ਅੰਦਰ ਹੈ? ਅੱਛਾ,
ਇਹ ਬੱਸ 'ਚ ਬਿਠਾ ਕੇ ਦਿਖਾਉਂਦੇ, ਥੱਲੇ ਤਾਂ ਉਤਰਨ ਨਹੀਂ ਦਿੰਦੇ।
ਹੈਂ ਭੀੜ ਨਹੀਂ ਆ।
ਖਾਣ ਪੀਣ ਦੇ ਲਈ ਕੈਂਟੀਨ ਹੈ, ਪਰ ਜੇ ਤੁਸੀਂ ਆਪਣਾ ਲੈ ਆਉਣਾ ਬੈਗ 'ਚ ਕੈਰੀ ਕਰਕੇ ਤਾਂ ਵਧੀਆ ਗੱਲ ਆ, ਕਿਉਂਕਿ ਮਹਿੰਗਾ ਬਹੁਤ ਲਾਉਂਦੇ ਨੇ। ਇਹ ਦਿੰਦੇ ਆ 10 ਰੁਪਏ ਵਾਲਾ ਕੱਪ ਪੌਪਕੌਰਨ ਜਿਹੜਾ ਬਾਹਰੋਂ ਮਿਲਦਾ, ਅੰਦਰੋਂ ਦਿੰਦੇ ਆ ਘੱਟੋ ਘੱਟ 50 ਰੁਪਏ ਦਾ।
ਇਹ ਬਾਈ ਕ੍ਰੋਕੋਡਾਈਲ ਜਿਹਨੂੰ ਆਪਾਂ ਮਗਰਮੱਛ ਕਹਿ ਦਿੰਦੇ ਆ, ਦੇਖ ਸਕਦੇ ਤੁਸੀਂ ਲਾਈਵ ਨੇ ਪਏ ਆ ਸਾਹਮਣੇ। ਇਹ ਬਾਈ ਜੇ ਘੁੰਮ ਰਿਹਾ, ਦੇਖੋ ਅੱਗੇ ਅੱਗੇ ਜਾ ਰਿਹਾ, ਦੇਖ ਸਕਦੇ ਦੇਖੋ ਇਹ ਘੁੰਮ ਰਿਹਾ। ਦੂਜਾ ਤਾਂ ਨਕਲੀ ਜਿਹਾ ਲੱਗਦਾ, ਨਹੀਂ ਅਸਲੀ ਉਹ ਵੀ ਹਿਲਦਾ ਹੀ ਹੋਵੇ। ਇਹਦਾ ਸਹਿ ਬੜੀ ਮਾਰਦੇ ਏਦਾਂ ਜੇ ਹਨਾ।
ਇੱਥੇ ਜੰਮ ਕੇ ਇੱਕ ਜਗ੍ਹਾ ਬੈਠੇ ਰਹਿੰਦੇ।
ਆ ਵੇਖੋ,
ਤੇ ਉਹਨੇ ਮੂੰਹ ਹੀ ਨਹੀਂ ਬੰਦ ਕੀਤਾ ਕਦੋਂ ਦਾ ਖੋਲਿਆ।
ਐ ਲੱਗਦਾ ਜਿੱਦਾਂ ਕਾਰਟੂਨ। ਹਾਂਜੀ ਦੋਸਤੋ, ਕਿੱਦਾਂ ਚੀਜ਼ ਤੁਹਾਨੂੰ ਲੱਗਦੀ ਪਈ ਆ? ਹੁਣ ਆਪਾਂ ਕ੍ਰੋਕੋਡਾਈਲ ਵੇਖ ਕੇ ਆਏ ਹਾਂ। ਇੱਧਰ ਆ ਕਿਹੜੇ ਕੁੱਤੇ ਹੁੰਦੇ ਆ, ਇਹਨਾਂ ਦਾ ਨਾਂ ਤੇ ਪਤਾ ਨਹੀਂ। ਫੇਰ ਆ ਵੇਖੋ ਅੱਗੇ ਘੁੰਮਦਾ ਹੈ ਤੇ ਕੁੱਤੇ ਤੇ ਦੂਜੇ ਬਘਿਆੜੀ ਕੇ ਕਿਹੜੇ ਕੁੱਤੇ ਕਹਿ ਦਿੰਦੇ ਇਹਨਾਂ ਨੂੰ, ਜੰਗਲੀ ਕੁੱਤੇ।
ਜੰਗਲੀ ਕੁੱਤੇ ਆ, ਜੰਗਲੀ ਕੁੱਤੇ।
ਦੇਖੋ ਚਲੋ ਆਜੋ ਤੁਹਾਨੂੰ ਜੰਗਲੀ ਕੁੱਤੇ ਦੀ ਸੈਰ ਕਰਾਉਂਦੇ ਆ।
ਵਧੀਆ ਜਗ੍ਹਾ ਫਨ ਵਾਲੀ, ਮਜ਼ੇ ਕਰੋ, ਵਧੀਆ ਟੂਰਿਸਟ ਆਉਂਦੇ ਆ, ਵਧੀਆ ਰੰਗ ਬਰੰਗੀ ਦੁਨੀਆ।
ਬਹੁਤ ਮੰਨ ਲਓ ਵਧੀਆ ਵਾ। ਇਹ ਤਾਂ ਬੜੇ ਟੋਇਆਂ ਟੋਇਆਂ 'ਚ ਵੜੇ ਤੇ ਯਾਰ ਐਂ ਤਾਂ ਤੁਹਾਨੂੰ ਕੀ ਦਿਖਾਉਣੇ ਆ ਯਾਰ, ਇਹ ਤਾਂ ਉਦਾਂ ਹੀ ਪਏ ਉਹਦੇ ਵਿੱਚ ਗਰੀਬ। ਇਹਨਾਂ ਦਾ ਤੁਸੀਂ ਰਹਿਣ ਦਿਓ। ਇੱਧਰ ਅੱਗੇ ਕੋਈ ਚੀਜ਼ ਆ ਉਹ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਕੀ ਗਾ।
ਇੱਥੇ ਕੀ ਚੀਜ਼ ਆ?
ਆ ਜਾਓ। ਇੱਥੇ ਵੀਰੇ ਕਹਿੰਦੇ ਗਾ ਜਿਹੜੇ ਤੇਂਦੂਏ ਨਹੀਂ ਕਿ ਤੇਂਦੂਏ, ਇੱਥੇ ਤੇਂਦੂਏ ਵੇਖਣ ਨੂੰ ਮਿਲਦੇ ਆ।
ਤੇਂਦੂਆ ਕਿੱਥੇ? ਤੇਂਦੂਆ ਦਿਖਦੇ ਨਹੀਂ ਰਿਹਾ ਕੋਈ।
ਤੇਂਦੂਆ ਅੰਦਰ ਵੜਿਆ ਲੱਗਦਾ ਮੈਨੂੰ, ਇੱਥੇ ਤਾਂ ਕਿਤੇ ਦਿਖਦਾ ਨਹੀਂ ਪਿਆ। ਚੱਲ ਵੇਖਦੇ ਆ, ਉਹ ਪਿਆ ਉੱਤੇ ਬੈਠਾ ਈ ਉਹ ਹੀ ਉੱਤੇ ਚੜ੍ਹਿਆ, ਤੁਹਾਨੂੰ ਦਿਖਾਉਂਦੇ ਆ।
ਉੱਪਰ ਚੜ੍ਹੇ ਹੋਏ।
ਉਹ ਉੱਤੇ ਪਿਆ, ਖਲੋ ਜਾਓ। ਉਹ ਪਿਆ ਇਹਦੇ ਸਾਹਮਣੇ ਉੱਤੇ, ਉਹ ਦੇਖੋ, ਉਹ ਉੱਤੇ,
ਇਹ ਜਾਲੀ ਚ ਕਰਕੇ ਨਾ ਇਹਦਾ ਫੇਰ ਆਊਗਾ ਪੂਰਾ।
ਉਹ ਵੇਖੋ ਉੱਤੇ ਪਿਆ ਕਿ ਤੇਂਦੂਆ, ਉਹ ਵੇਖੋ ਸਾਹਮਣੇ ਦਿਖਣ ਡਿਆ ਉੱਤੇ ਸੁੱਤੇ ਪਿਆ। ਵੇਖੋ ਐ ਕਿੱਦਾਂ ਮਸਤ, ਜਿੱਦਾਂ ਭੂਆ ਦੇ ਵਿਆਹ ਆਇਆ ਹੁੰਦਾ। ਵੇਖੋ ਕਿੱਦਾਂ ਪਿਆ ਹੈ।
ਇਹ ਦੇਖੋ ਫੋਟੋ
ਦੋਸਤੋ, ਹੁਣ ਆ ਗਏ ਆਪਾਂ ਡਾਇਨਾਸੌਰ ਪਾਰਕ ਦੇ ਵਿੱਚ।
ਇੱਧਰ।
ਹੁਣ ਇਹਦੇ ਵਿੱਚ ਜਿਹੜੇ ਉਹਨਾਂ ਨੇ ਡਾਇਨਾਸੌਰ ਬਣਾ ਕੇ ਰੱਖੇ ਹੋਏ ਆ, ਕਿੱਦਾਂ ਮੰਨ ਲਓ ਡਾਇਨਾਸੌਰ ਪਹਿਲਾਂ ਰਹਿੰਦੇ ਸੀ, ਕਿੱਦਾਂ ਆਹ ਗੁਫਾ ਆ ਗਈ ਡਾਇਨਾਸੌਰ ਵਾਲੀ ਪੂਰੀ।
ਗੁਫਾ ਚੱਲ ਰਿਹਾ ਹੁਣ ਡਾਇਨਾਸੌਰ ਗੁਫਾ ਚ ਆਪਾਂ। ਬਾਈ ਇਹ ਤੁਹਾਨੂੰ, ਸੌਰੀ, ਲੈ ਚੱਲੇ ਡਾਇਨਾਸੌਰ ਗੁਫਾ ਚ। ਅੱਗੇ ਕੁਛ ਨਹੀਂ ਦੇਖਣਾ ਤੁਹਾਨੂੰ। ਦੇਖੋ ਅੱਗੇ ਅੱਗੇ।
ਹੈਲੋ ਦੋਸਤੋ, ਆ ਜਾਓ।
ਚਲੋ ਡਾਇਨਾਸੌਰ ਗੁਫਾ ਦੇ ਵੀ ਪਾਰ ਕਰਕੇ ਤੁਹਾਨੂੰ ਅੱਗੇ ਡਾਇਨਾਸੌਰ ਦਾ ਏਰੀਆ ਲੈ ਕੇ ਚੱਲਿਆ ਜਾਊ।
ਹੈਲੋ
ਲੈ ਵੀ ਡਾਇਨਾਸੌਰ ਗੁਫਾ ਹੋ ਗਈ ਪਾਰ, ਅੱਗੇ ਡਾਇਨਾਸੌਰ ਦਿਖਾਏ ਜਾਣਗੇ ਤੁਹਾਨੂੰ। ਕੀ ਸੀ ਡਾਇਨਾਸੌਰ ਇੱਕ ਕਿਸਮ ਦੇ ਥੋੜੀ ਸੀ, ਬੜੀਆਂ ਕਿਸਮਾਂ ਦੇ ਡਾਇਨਾਸੌਰ।
हाँ ना तो असली होते तब तक हो गया होता ब्रेकफास्ट, लंच की तैयारी होती।
ਚਲੋ, ਬੜੀਆਂ ਕਿਸਮਾਂ ਦੇ ਡਾਇਨਾਸੌਰ ਸੀ, ਅਲੱਗ ਅਲੱਗ ਕਿਸਮਾਂ, ਸਾਰੀਆਂ ਕਿਸਮਾਂ ਦੇ ਡਾਇਨਾਸੌਰ ਨੇ ਜੰਗਲ ਦੇ ਵਿੱਚ।
ਦੋਸਤੋ, ਹੁਣ ਆ ਜਿਹੜਾ ਡਾਇਨਾਸੌਰ ਆ ਤੁਸੀਂ ਵੇਖ ਸਕਦੇ ਆ, ਦੇਖੋ ਆ, ਵੇਖੋ ਵੇਖੋ ਵੇਖੋ, ਦੁਨੀਆ ਦੇ ਉੱਤੇ ਡਾਇਨਾਸੌਰ ਤੁਸੀਂ ਵੇਖ ਸਕਦੇ ਜੇ ਸਿੱਧਾ। ਆ ਵੇਖੋ, ਉਹ ਕਿੱਦਾਂ ਕਰਕੇ ਵੇ ਮੱਛਰ ਦਾ ਪੂਰਾ ਦੇਖੋ ਹਨਾ। ਓ ਵੇਖ ਕੇ ਡਰ ਹੀ ਲੱਗਦਾ ਪਿਆ ਯਾਰ ਇਹਨੂੰ ਤਾਂ। ਵੇਖੋ
ਡਾਇਨਾਸੌਰ।
ਐ ਵੇਖੋ ਤੁਸੀਂ ਕਿੱਦਾਂ ਘੁੰਮਦਾ ਗਾ ਇਹ ਸਾਰੀ ਦੁਨੀਆ ਦੇ। ਆ ਵੇਖੋ ਯਾਰ, ਵੇਖ ਲਓ ਇਹਨਾਂ ਨੇ ਕੀ ਐ, ਬਿਲਕੁਲ ਓਰੀਜਨਲ ਚੀਜ਼ ਲੱਗਦੀ ਹੈ ਯਾਰ, ਬਿਲਕੁਲ ਅਸਲੀ ਲੱਗਦਾ ਯਾਰ ਇਹ। ਇਹਨੇ ਤੇ ਕਦੀ ਡਰਾ ਹੀ ਦਿੱਤਾ ਸੀ ਸਾਨੂੰ ਵੀ ਆਹ ਕਿੱਦਾਂ ਕੀਤਾ ਇਹਨੇ। ਸੱਚੀ ਯਾਰ ਬਹੁਤ ਸੋਹਣਾ ਬਣਾਇਆ ਯਾਰ, ਬਹੁਤ ਵਧੀਆ ਚੀਜ਼ ਬਣਾਈ ਇਹਨਾਂ ਨੇ। ਦੇਖੋ ਯਾਰ, ਬਹੁਤ ਹੀ ਵਧੀਆ ਚੀਜ਼ ਹੈ ਇਹ।
ਦੋਸਤੋ ਆ ਵੇਖੋ, ਆ ਜਿਹੜੇ ਡਾਇਨਾਸੌਰ ਐਡੇ ਐਡੇ ਤਗੜੇ ਆਂਦੇ ਹੁੰਦੇ ਹੁੰਦੇ ਸੀ, ਤੁਸੀਂ ਦੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਇਦਾਂ ਵੇਖੋ ਹੁੰਦੇ ਸੀ ਇਹ।
ਇਹਨਾਂ ਦੀ ਹਾਈਟ ਦੱਸੀ ਹੋਈ ਹੈ ਕਿ 85 ਫੁੱਟ ਲੰਮੇ ਹੁੰਦੇ ਸੀਗੇ, 25-25 ਟਨ, 25-25 ਟਨ ਦੇ ਭਾਰ ਹੁੰਦਾ ਸੀ ਇਹਨਾਂ ਦਾ।
ਵੇਖੋ ਤੁਸੀਂ ਕਿੱਦਾਂ ਵੱਲ ਵੇਖ ਲਓ, ਹਜੇ ਵੀ ਤੁਸੀਂ ਕਰ ਸਕਦੇ ਕਿੱਦਾਂ ਇਹ ਚੀਜ਼ ਹੈਗੀ ਆ ਨਾ। ਆਹ ਇਹਦਾ ਸਾਰਾ ਕੁਝ ਲਿਖਿਆ ਹੋਇਆ, ਕਿੰਨੀ ਕਿੰਨੇ ਫੁੱਟ ਇਹਦੀ ਹਾਈਟ ਹੁੰਦੀ ਕਿੰਨੀ ਹਨਾ, 85।
85 ਫੁੱਟ ਲੰਬਾਈ।
ਇਹ ਚੀਜ਼ ਕਿੱਦਾਂ ਲਾਈ ਹੋਈ ਦੇਖੋ ਤੁਸੀਂ, ਵੇਖ ਸਕਦੇ ਕਿੱਡੇ ਕਿੱਡੇ ਤਗੜੇ ਹੁੰਦੇ ਸੀ। ਇਹ ਤੇ ਬੰਦੇ ਨੂੰ ਸਬੂਤਾ ਖਾ ਜਾਣ ਵਾਲੇ ਆ ਯਾਰ, ਦੇਖੋ ਤੁਸੀਂ।
ਦੇਖੋ ਨਾ, ਵਧੀਆ ਚੀਜ਼ ਬਣੀ ਹੋਈ ਹੈ।
ਵਧੀਆ, ਦੇਖੋ ਤੁਸੀਂ।
ਸ਼ੁਰੂ ਸ਼ੁਰੂ ਚ ਜਿਹੜੇ ਆਪਾਂ ਜਾਨਵਰ ਦੇਖ ਲਏ, ਸ਼ੇਰ ਦੇਖ ਲਏ, ਉਹ ਥੋੜੇ ਸੁਸਤ ਦੇਖ ਲਏ।
ਹਾਂ, ਸੁਸਤ ਦੇਖ ਲਏ।
ਬਾਕੀ ਉਦੋਂ ਬਾਅਦ ਵਧੀਆ ਆ ਚੀਜ਼ਾਂ ਦੇਖਣ ਨੂੰ, ਅੱਗੇ ਅੱਗੇ ਹੋਰ ਵਧੀਆ ਨੇ।
ਵੇਖਣ ਨੂੰ ਮਿਲਾਂਗੇ। ਬਾਕੀ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਵਧੀਆ ਵਧੀਆ ਚੀਜ਼ਾਂ ਅੱਗੇ ਦਿਖਾਵਾਂਗੇ ਆਪਾਂ ਹੋਰ।
ਦੇਖਣ ਨੂੰ ਤਾਂ ਹੈ ਇੱਥੇ ਭਾਲੂ, ਪਰ ਹੈ ਇਹ ਵੀ ਸੁਸਤ। ਉਹ ਦੇਖ ਲੇਟੀਆਂ ਮਾਰ ਰਿਹਾ ਉਹ।
ਭਾਲੂ ਦੇ ਲੇਜ ਪਤਾ ਲੱਗਦੇ ਅਸਲ 'ਚ।
ਹਾਂ। ਰਿੱਛਾ ਭਾਲੂ, ਪਹਾੜੀ ਰਿੱਛ। ਇਹ ਹੈਗਾ ਸਲੋ।
ਪਾਣੀ ਇਹਨਾਂ 'ਚ ਕਿੱਦਾਂ ਹੁੰਦਾ ਹੋਊਗਾ? ਆਟੋਮੈਟਿਕਲੀ ਲਾਇਆ ਹੋਊਗਾ ਸਿਸਟਮ ਜਿਹਾ।
ਹੋਣੇ ਟੂਟੀ ਟਾਟੀ ਦਾ। ਇੱਕ ਉਹ ਸੁੱਤਾ ਦੇਖ, ਸਾਰੇ ਰਾਸ਼ਨ ਖਾ ਖਾ ਕੇ, ਕਣਕ ਦਾ ਆਟਾ ਪਤਾ ਨਹੀਂ ਸੁੱਤੇ।
ਪਾਣੀ ਬਾਹਰ ਵੜੀ ਜਾਂਦਾ। ਦੋਸਤੋ, ਆ ਇਹਨਾਂ ਨੇ ਅੰਦਰ ਮਤਲਬ ਜਿੰਨਾ ਵੀ ਪੂਰਾ ਜ਼ੂ ਆ, ਪੂਰਾ ਉਹਦੀ ਮਤਲਬ ਵੀਡੀਓ ਬਣਾ ਕੇ ਤੇ ਪੂਰੀ ਮੂਵੀ ਬਣਾ ਕੇ ਦਿਖਾਉਂਦੇ ਆ ਇੱਥੇ। ਆ ਵੇਖੋ, ਇੱਥੇ ਜਿੰਨੇ ਵੀ ਆ ਕੇ ਜਿਹੜੇ ਟੂਰਿਸਟ ਆ ਕੇ ਵੇਂਹਦੇ ਜਿੰਨੇ ਵੀ ਆ, ਪੂਰਾ ਦਿਖਾਇਆ ਜਾਂਦਾ ਇਹਦੇ ਵਿੱਚ। ਬਹੁਤ ਸੋਹਣੀਆਂ ਵੀਡੀਓ, ਕੀ ਕੀ ਇਹਦੇ ਅੰਦਰ ਆ, ਸਾਰਾ ਕੁਝ ਦੱਸਿਆ ਜਾਂਦਾ ਇਹਦੇ ਵਿੱਚ। ਬਾਕੀ ਚਲੋ ਤੁਹਾਨੂੰ ਅਸੀਂ ਲਾਈਵ ਸਾਰਾ ਕੁਝ ਦਿਖਾਉਂਦੇ ਆ। ਦੋਸਤੋ, ਹੁਣ ਅਸੀਂ ਆ ਗਏ ਆ ਇੱਧਰ ਪੀਕੋਕ, ਜਿਹਨੂੰ ਆਪਾਂ ਮੋਰ ਕਹਿੰਦੇ ਆ, ਤੇ ਕਹਿੰਦੇ ਆ ਇਹਦੇ ਵਿੱਚ ਚਿੱਟੇ ਮੋਰ ਵੀ ਹੈਗੇ ਆ। ਅੱਜ ਤੁਹਾਨੂੰ ਇਹ ਚਿੱਟੇ ਮੋਰ ਦਿਖਾਉਂਦੇ ਆ, ਚਿੱਟੇ ਮੋਰ ਕਿੰਨੇ ਸੋਹਣੇ ਲੱਗਦੇ ਆ। ਵੈਸੇ ਤਾਂ ਅਸੀਂ ਫੋਟੋਆਂ 'ਚ ਹੀ ਵੇਖੇ ਸੀ, ਅੱਜ ਤੁਹਾਨੂੰ ਲਾਈਵ ਵੇਖ ਕੇ ਦਿਖਾਉਂਦੇ ਆ ਕਿੱਦਾਂ ਲੱਗਦੇ ਆ।
ਪੰਛੀ ਸਾਰੇ ਪੰਛੀ ਅੱਗੇ ਅੱਗੇ ਹਰ ਤਰ੍ਹਾਂ ਦਾ ਪੰਛੀ ਆ।
ਇਹ ਚਿੱਟਾ ਮੋਰ ਆ। ਦੇਖ, ਬਾਕੀ ਉਹ ਬੈਠਾ ਉੱਤੇ ਦੂਜੇ ਦਾ
ਆਹ ਦੋਸਤੋ ਵੇਖ ਲਓ, ਚਿੱਟਾ ਮੋਰ ਜਿਹੜਾ ਗਾ ਉਹ ਆ, ਉਹ ਉੱਤੇ ਦੂਜੇ ਬੈਠੇ ਆ।
ਕਿੰਨਾ ਸੋਹਣਾ ਲੱਗਦਾ ਨਾ, ਸੋਹਣਾ ਲੱਗ ਰਿਹਾ ਦੇਖਣਾ ਕਿੰਨਾ ਚਿੱਟਾ ਮੋਰ।
ਬਹੁਤ ਹੀ ਸੋਹਣਾ ਲੱਗਦਾ ਵਾ।
ਵਾਈਟ ਪੀਕੌਕ।
ਜੇ ਇਹੀ ਇਹਨੇ ਪੂਰਾ ਪੈਲਾ ਪਾਉਂਦਾ ਹੁੰਦਾ, ਖਿੜਿਆ ਹੁੰਦਾ, ਹੋਰ ਵਧੀਆ ਲੱਗਣਾ
ਅੱਬੇ ਕੀ ਆ? ਵਾਈਟ ਪੀਕੌਕ।
ਬੜਾ ਘੈਂਟ ਯਾਰ ਲੱਗਦਾ ਨਾ।
ਹੈਗਾ ਇਹਨੇ। ਦੂਜੇ ਮੋਰ ਦਾ ਵੇਖਣਗੇ, ਆਹ ਮੋਰ ਤਾਂ ਪਹਿਲੀ ਵਾਰੀ ਵੇਖਿਆ ਹੋਣਾ ਚਿੱਟਾ ਮੋਰ।
ਹਾਂ,
ਮੈਂ ਤਾਂ ਕਿਹਾ ਐਡਿਟ ਕਰਕੇ ਬਣਾਉਂਦੇ, ਪਰ ਸੱਚੀ ਚ ਹੁੰਦੇ ਬਾਈ।
ਕੱਪ ਦਾ ਹੀ ਤੇ
ਹਾਂਜੀ ਦੋਸਤੋ, ਆਹ ਵੇਖੋ ਜੀ, ਚੀਜ਼ਾਂ ਤੇ ਬਣਾਈਆਂ ਹੋਈਆਂ ਹਨਾ, ਆਹ ਚੇਨਾਂ ਲਾਈਆਂ ਹੋਈਆਂ ਕਿ ਜਾਨਵਰ ਕੋਈ ਬਾਹਰ ਨਾ ਜਾਵੇ, ਇਦਾਂ ਕਰਕੇ ਉਹਨਾਂ ਦੇ ਅੰਦਰ ਰਹਿਣ ਵਾਸਤੇ ਬਣਾਇਆ ਹੋਇਆ ਸਾਰਾ ਸਿਸਟਮ ਇਹ।
ਪੂਰਾ ਕੋਈ ਚੀਜ਼ ਆ।
ਦੇਖੋ ਤੁਸੀਂ, ਆਹ ਦੇਖੋ ਬਤਕਾਂ ਕਿੱਦਾਂ ਬੈਠੀਆਂ ਹੋਈਆਂ ਵਾ,
ਡੱਕਾ
ਤੁਹਾਨੂੰ ਦਿਖਾਉਂਦੇ ਆ। ਦੇਖੋ ਤੁਸੀਂ, ਹੈਂ
हाँ जी, गाड़ी में बदलते हैं जाके।
ਦੇਖੋ ਜੰਗਲੀ ਜਾਨਵਰ ਕਿੰਨਾ ਮਤਲਬ ਵੇਖਣ ਵਾਸਤੇ ਚੀਜ਼ਾਂ ਬਣੀਆਂ ਹੋਈਆਂ ਹਨਾ।
नहीं नहीं डकी, नहीं नहीं
ਚੀਜ਼ਾਂ ਕਿੱਦਾਂ ਐਕਟਿਵ, ਵੇਖੋ ਵੇਖੋ ਕਿੱਦਾਂ ਤੁਰੀ ਜਾਂਦੀ ਹੈ ਹਨਾ।
नहीं डकी, चलो नीचे चले।
ਆਹ ਦੇਖੋ, ਵੁੱਡਲੈਂਡ ਦੇਖੋ ਤੁਸੀਂ, ਲਾਗੋਂ ਤੁਹਾਨੂੰ ਦਿਖਾਇਆ ਜਾਊਗਾ। ਵੇਖੋ ਕਿੱਦਾਂ ਹਨਾ, ਹਾਂ ਵੇਖੋ ਕਿੰਨਾ ਸ਼ਾਨਦਾਰ ਚੀਜ਼ਾਂ ਬਣੀਆਂ ਹੋਈਆਂ ਯਾਰ, ਵਾਹ ਯਾਰ, ਕਿਆ ਪੈਰ ਪੂਰ ਵੇਖੋ, ਕਿੰਨੀ ਖੂਬਸੂਰਤੀ ਚੀਜ਼ ਆ, ਕਿੰਨੀਆਂ ਸੋਹਣੀਆਂ ਲੱਗਦੀਆਂ ਬੱਚੇ ਹਨਾ।
बुलाओ। हाँ।
ਆਹ ਚੀਜ਼ ਥੋੜੀ ਜਿਹੀ ਵਧੀਆ ਲੱਗੀ ਬਹਾਨਾ, ਚੱਲ ਇਹ ਇੱਕ ਲੱਤ ਤੇ ਸੁੱਤਾ ਆ, ਉਹਦੀ ਧੌਣ ਹੀ ਵੇਖ ਓਏ, ਓਏ ਧੌਣ ਹੀ ਵੇਖ ਕਿੱਡੀ ਤਗੜੀ ਯਾਰ ਉਹਦੀ ਓਏ, ਹੈਂ
ਰੋਕਦੇ ਨੂੰ ਅੱਗੇ ਲਾਵਾਂਗੇ।
ਓਏ ਉਹ ਧੌਣ ਉਹਨੇ ਕੱਢੀ, ਵੇਖੋ ਕਿੱਡੀ ਤਗੜੀ ਧੌਣ ਇਹਦੀ ਆ, ਦੇਖੋ ਦੇਖੋ ਸਾਰੇ ਬੰਨੇ ਧੌਣ ਘੁੰਮਦੀ ਉਹਦੀ, ਹੈਂ। ਓ ਯਾਰ ਵਾਹ ਕਮਾਲ ਆ ਯਾਰ, ਕਿਆ ਕੁਦਰਤ ਦੀਆਂ ਚੀਜ਼ਾਂ ਯਾਰ, ਮੈਂ ਨਾ ਕੁਦਰਤ ਕੀ ਚੀਜ਼ਾਂ ਮਤਲਬ ਬਣਾਈਆਂ, ਸਹੀ ਗੱਲ ਹੈ ਯਾਰ ਰੱਬ ਨੇ ਬਹੁਤ। ਦੇਖੋ ਭੈਣ ਚੋ ਕਿੱਡੇ ਕਿੱਡੇ ਦੇਖੋ ਹੈਂ, ਇੱਕ ਲੱਤ ਦੇ ਉੱਤੇ ਖਲੋਤਾ, ਦੇਖੋ ਤੁਸੀਂ ਮੰਨਣਾ ਪਊਗਾ। ਦੇਖੋ ਯਾਰ ਕੀ ਚੀਜ਼ਾਂ ਹੈ ਤੁਸੀਂ ਮਾਂ ਕਿੱਦਾਂ ਉਹ ਵੇਖੋ ਤੇ ਤੋਤੇ ਬੈਠੇ ਆ। ਮਿੱਠੂ, ਇਹ ਮਿੱਠੂ ਆ ਦੇਖੋ ਯਾਰ, ਮੰਨਣਾ ਪਊ ਯਾਰ ਕੀ ਚੀਜ਼ਾਂ ਦੇਖੋ। ਆ ਸਾਰਾ ਤੋਤਿਆਂ ਦਾ ਬਣਾਇਆ ਹੋਇਆ, ਚਿੱਟੇ ਤੋਤੇ, ਕਾਲੇ ਤੋਤੇ, ਕਿਹੜੇ ਤੋਤੇ ਆ ਇਹ। ਤੇ ਅੰਦਰ ਵੇਖ ਬੱਚੇ ਬੜੇ ਨਿੱਕੇ ਨਿੱਕੇ ਬੱਚੇ ਦਿੱਤੇ ਆ, ਦੇਖੋ ਖੱਟੇ, ਪੀਲੇ, ਨੀਲੇ, ਚੀੜੇ, ਚੁੜੂ ਮੁੜੂ ਕਰਦੇ ਹੋਏ ਹੈਂ। ਆ ਦੇਖੋ, ਆ ਵੇਖੋ, ਆ ਜੇਲਾਂ ਵਾਂਗੂ ਏਦਾਂ ਬਣਾਈਆਂ ਸੰਗਲੀਆਂ ਯਾਰ,
ਆਈ ਹਿੱਲਕਾ ਬਾਹਰ ਨਾ ਨਿਕਲ ਜਾਣ, ਏਰੀਆ ਵੰਡਿਆ ਹੋਇਆ ਇਹਨਾਂ ਦਾ।
ਆਪੋ ਆਪਣੇ ਏਰੀਏ ਦੇ ਨਾਲ ਹੀ ਤਾਂ ਗੁੱਸਾ ਮੰਨਦੇ ਆ ਇਹ। ਬਾਕੀ ਆਹ ਯਾਰ ਬਾਕੀ ਤਾਂ ਸੇਮ ਹੀ ਚੀਜ਼ਾਂ, ਉਹੀ ਗਮਲੇ ਆ ਜੇ ਆ। ਬਾਕੀ ਤੁਹਾਨੂੰ ਅੱਗੇ ਦੂਜੀ ਜਗ੍ਹਾ ਤੇ ਜਾ ਕੇ ਫੇਰ ਅਗਲੇ ਬੰਨੇ ਦੱਸਦੇ ਆ ਕੀ ਆ। ਇਹ ਤਾਂ ਗਮਲੇ ਗਏ ਉੱਦਾਂ ਹਨਾ, ਚੀਜ਼ਾਂ ਬਣਾਈਆਂ ਹੋਈਆਂ ਜਿਹੜਾ ਪੂਰਾ। ਹਾਂ ਆਹ ਦੇਖੋ, ਆ ਵੀ ਉਹੀ ਸੇਮ ਹੀ ਗਮਲੇ ਆ ਜਿਹੜੇ ਉਹ ਵਾਲੇ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ, ਉਹੀ ਚੀਜ਼ਾਂ ਗਈਆਂ ਇਹ। ਚਲੋ ਬਾਕੀ ਦੇਖਦੇ ਆ ਬਈ ਅੱਗੇ ਆ ਕੇ ਹੁਣ ਕਿੱਦਾਂ ਕੀ ਸਿਸਟਮ ਆ ਦੁਨੀਆ ਵਾਲੇ ਚੀਜ਼ਾਂ ਜੇ ਯਾਰ ਜਿਹੜੀਆਂ ਸਾਰੀਆਂ ਵਧੀਆ ਬਣਾਈਆਂ ਹੋਈਆਂ ਉੱਦਾਂ ਵੇਖਣ ਵਾਸਤੇ। ਚਲੋ ਅੱਗੇ ਜਾ ਕੇ ਵੇਖਦੇ ਆ ਭਲਾ ਹੁਣ ਕੀ ਚੀਜ਼ ਦੂਜੀ ਆਉਂਦੀ ਆ, ਆਪਾਂ ਵੇਖ ਕੇ ਤੇ ਤੁਹਾਨੂੰ ਫੇਰ ਚੀਜ਼ ਦੱਸਾਂਗੇ ਕਿੱਦਾਂ ਵਾ।
ਅੱਗੇ ਜਾਨਵਰ ਜ਼ਿਆਦਾ ਗਵਾਚ।
ਵੈਸੇ ਯਾਰ ਜਾਨਵਰ ਜਿਹੜੇ ਮੰਨ ਲਓ ਕੁਦਰਤੀ ਚੀਜ਼ਾਂ ਜਿਹੜੀਆਂ ਨਾ ਦੇਖੋ ਆਪਾਂ ਚਲੋ ਨਹੀਂ ਇਹਨੂੰ ਵੇਖਣ ਨੂੰ ਮਿਲਦੀਆਂ ਯਾਰ। ਦੇਖਿਓ ਅੱਗੇ ਹੁਣ ਬਤਖਾਂ ਵਾ, ਬਤਖਾਂ ਤੁਹਾਨੂੰ ਬਤਖਾਂ ਦਿਖਾਵਾਂਗੇ ਹੁਣ, ਜਿਹੜੀਆਂ ਬਤਖਾਂ ਉਹ ਕਿੱਦਾਂ ਇੱਥੇ ਮੰਨ ਲਓ ਰਹਿੰਦੀਆਂ, ਕਿੱਦਾਂ ਵੇਖੋ ਬਹੁਤ ਹੀ ਸੋਹਣੀਆਂ ਲੱਗਦੀਆਂ ਯਾਰ ਬਤਖਾਂ। ਦੇਖੋ ਬਹੁਤ ਹੀ ਸੁੰਦਰ ਚੀਜ਼ ਆ ਯਾਰ ਬਹੁਤ। ਵੇਖੋ ਚੱਲ ਵਧੀਆ ਤੁਹਾਨੂੰ ਦਿਖਾਉਂਦੇ ਆ, ਤੁਸੀਂ ਦੇਖਿਓ ਯਾਰ ਆਹ ਚੀਜ਼ ਤੁਸੀਂ ਦੇਖਿਓ ਇਹ ਕਰਕੇ।
ਕੀ ਚੀਜ਼ ਆ ਤੁਹਾਨੂੰ ਉੱਥੇ ਦਿਖਾਉਂਦੇ ਆ, ਇੱਧਰ ਬੈਠੀਆਂ ਹੋਈਆਂ। ਆਹ ਦੇਖੋ ਯਾਰ, ਸਾਹਮਣੇ ਵੇਖੋ ਕਿੰਨੇ ਸੋਹਣੇ ਲੱਗਦੇ ਯਾਰ ਜਾਨਵਰ ਬੈਠੇ, ਵੇਖੋ ਕੁਦਰਤੀ ਚੀਜ਼ਾਂ ਹੈ। ਆਪਾਂ ਤਾਂ ਵੈਸੇ ਕਦੀ ਵੀਡੀਓ 'ਚ ਹੀ ਸਾਰਾ ਕੁਝ ਵੇਖੀਆਂ ਸੀਗੀਆਂ। ਹੁਣ ਆਹ ਵੇਖੋ ਇਦਾਂ ਆਹ ਬਤਕਾਂ ਚੁੰਝ ਵੇਖੋ ਕਿੱਡੀ ਕਿੱਡੀ ਤਗੜੀ ਆ ਹਨਾ।
ਚੁੰਝ ਦੇਖ।
ਆਪਾਂ ਤਾਂ ਵੈਸੇ ਟੀਵੀ ਵਿੱਚ ਆ ਚੀਜ਼ਾਂ ਵੇਖਦੇ ਆ, ਪਰ ਅੱਜ ਅੱਖਾਂ ਨਾਲ ਦੇਖ ਕੇ ਯਾਰ ਦੇਖੋ ਕਿੰਨਾ ਖੂਬਸੂਰਤ ਤਰੀਕੇ ਨਾਲ ਬਣਾਇਆ। ਦੇਖੋ ਯਾਰ ਕਿੱਦਾਂ ਛੱਤਾਂ ਤੇ ਬੈਠੇ ਯਾਰ, ਦੇਖੋ ਹੈਂ, ਦੇਖੋ ਯਾਰ ਤੁਸੀਂ ਕਿੰਨਾ ਵਧੀਆ ਲੱਗਦਾ ਯਾਰ ਚੀਜ਼ ਦੇਖਣ ਵਾਸਤੇ ਯਾਰ।
ਘੱਟੋ ਘੱਟ ਫੁੱਟ ਫੁੱਟ ਦੀ ਚੁੰਝ ਹੈ ਇਹਨਾਂ ਦੀ, 1 ਫੁੱਟ ਦੀ ਚੁੰਝ ਹੋਣੀ, ਫੁੱਟ ਤੇ ਪਲੱਸ ਆ, ਛੋਟੀ ਨਹੀਂ ਹੈ ਨਾ।
ਚੁੰਝ ਚੁੰਝ, ਸਹੀ ਗੱਲ ਆ ਯਾਰ। ਇਹ ਸਿੱਧਾ ਹੀ ਚੱਕਦੇ ਯਾਰ ਤਾਂ। ਦੇਖੋ ਤੁਸੀਂ ਜਾਨਵਰ ਕਿੰਨੇ ਘੈਂਟ ਲੱਗਦੇ ਯਾਰ ਚੀਜ਼ਾਂ ਇਹ।
ਅਰੇ ਚੁੰਝਾ ਦੇਖ ਇਹਨਾਂ ਦੀਆਂ।
ਬਈ ਬਹੁਤ ਹੀ ਯਾਰ ਖੂਬਸੂਰਤ ਚੀਜ਼ ਬਣਾਈ ਹੋਈ ਐ, ਬੰਦਾ ਵੇਖਣ ਨੂੰ ਵਧੀਆ ਲੱਗਦਾ ਯਾਰ। ਦੇਖੋ ਤੁਸੀਂ ਹੈਂ, ਰੂਹ ਖੁਸ਼ ਹੋ ਜਾਂਦੀ ਆ ਦੇਖ ਕੇ। ਚਲ ਇੱਕ ਵਾਰੀ ਤੁਹਾਨੂੰ ਆ ਲਾਗੇ ਕਰਕੇ ਨਾ ਲਾਗੇ ਦਿਖਾਉਂਦੇ ਆ ਤੁਹਾਨੂੰ ਉੱਥੇ ਐ ਹੁਣ ਅੱਗੇ ਜਾ ਕੇ।
ਜਿੱਦਾਂ ਜਿੱਦਾਂ ਇਹ ਹਨਾ ਪੂਰੇ ਕਿੱਦਾਂ ਜਿੱਦਾਂ ਮਜ਼ੇ ਲੈ ਰਹੇ ਦੇ ਫਨ ਕਰ ਰਹੇ ਪੂਰੇ ਇਹਦੇ ਉੱਪਰ ਬੈਠੇ।
ਹਾਂ,
ਫਨ ਵੀ ਵਿਚਾਰੇ ਕਿਹੜੇ ਕਰਦੇ ਇੰਨੀ ਕੀ ਜਗ੍ਹਾ ਦੇ ਵਿੱਚ ਆ ਬਸ।
ਇੱਧਰ ਮਾਮੇ ਨੇ ਭਰੇ ਇੱਕ ਚੀਜ਼ਾਂ ਕਾਂ ਵੇਖ, ਕਾਂ ਵੀ ਕੈਦ ਕੀਤੇ ਹੋਏ ਆ ਕਿੱਦਾਂ, ਤੁਹਾਨੂੰ ਕਾਂ ਵੀ ਦਿਖਾਉਂਦੇ ਲੈ।
ਮਜ਼ਾਕ ਹੀ ਹੈ, ਪਤਾ ਹੀ ਨਹੀਂ।
ਕਾਂ ਵੀ ਮਜ਼ੇ ਲੈਂਦਾ ਉਹਦੇ ਸਿਰ ਤੇ ਵੇਖੋ, ਉੱਥੇ ਬਹਿ ਕੇ ਝੂਟੇ ਲੈਂਦਾ ਪਿਆ।
ਇੱਧਰ ਹੀ ਆਊ, ਆਊ ਆਊ।
ਆ ਵੇਖੋ ਇੱਧਰ ਆਉਂਦੇ ਹੋਣੇ, ਤੁਹਾਨੂੰ ਦਿਖਾਉਂਦੇ ਆ ਹੈਂ। ਫਿਰ ਮੁੜ ਚੱਲੀ ਵਾਪਸ ਅੱਗੇ ਆਊਗੇ।
ਆ ਗਏ, ਆ ਗਏ।
ਬਣਾਈਆਂ ਜਿਹੜੀਆਂ ਕਿੰਨੀਆਂ ਸੋਹਣੀਆਂ ਯਾਰ, ਵੇਖ ਲਓ। ਐਵੇਂ ਨਹੀਂ ਆਪਾਂ ਕਹਿ ਦਿੰਦੇ 84 ਲੱਖ ਜੂਨ ਆ, 84 ਲੱਖ ਜੂਨ ਇਦਾਂ ਪੂਰੀ ਹੁੰਦੀ। ਦੇਖ ਲਓ ਤੁਸੀਂ ਆ ਕਿੰਨੀ ਕਿੰਨੀ ਕਿਸਮ ਦੇ ਕਿੱਦਾਂ ਕਿੱਦਾਂ ਜਾਨਵਰ ਬਣਾਏ ਯਾਰ, ਵੇਖੋ ਤੁਸੀਂ।
ਯਾਰ ਕਾਂ ਤੇ ਕੈਦ ਨਹੀਂ ਹੈ, ਕਾਂ ਤਾਂ ਆਪਣੇ ਆਪ ਆਉਂਦੇ ਇੱਥੇ, ਇਹ ਤਾਂ ਖੁੱਲਾ ਉੱਪਰ।
ਹਾਂ ਖੁੱਲਾ ਏ, ਕਾਂ ਉਦਾਂ ਹੀ ਆਉਂਦੇ, ਉਹਨਾਂ ਦਾ ਖਾਣ ਆਉਂਦੇ ਰਾਸ਼ਨ। ਮੈਂ ਵੀ ਕਵਾਂ ਕਾਂ
ਕਾਂ ਤੇ ਮਜ਼ਾ ਲੈਣ ਆਉਂਦੇ ਇੱਥੇ, ਫ੍ਰੀ ਦਾ ਖਾ ਕੇ ਜਾਂਦੇ।
ਫਰੀ ਦਾ ਖਾ ਕੇ ਜਾਂਦੇ ਵਾਕਿਆ ਉੱਥੇ ਤੇ ਆਸ। ਬਈ ਆ ਯਾਰ ਆਹ ਜੰਗਲੀ ਮੁਰਗੇ ਜਿਹੜੇ ਆ, ਜੰਗਲਾਂ ਵਿੱਚ ਮੁਰਗੇ ਹੁੰਦੇ ਨਾ, ਉਹ ਆ। ਉਹਨਾਂ ਨੇ ਆ ਵੀ ਰੱਖੇ ਆ ਪੂਰੇ, ਬਹੁਤ ਤੇਜ਼ ਹੁੰਦੇ ਆ ਇਹ, ਬਹੁਤ ਲੜਾਕੂ।
ਹੱਥ ਨਹੀਂ ਆਉਂਦੇ ਜਲਦੀ ਜਲਦੀ ਇਹ ਪਕੜ 'ਚ।
ਇਹ ਕਿਸੇ ਦੇ ਹੱਥ ਨਹੀਂ ਗੇ ਲੱਗਦੇ ਨਾਲ।
ਇਹ ਪਤੰਦਰ ਕਿੱਥੋਂ ਫੜ ਲਏ ਹਨਾ ਇਹਨਾਂ ਨੂੰ।
ਵਾਕਿਆ ਕਿੱਦਾਂ ਕੈਦ ਕਰਕੇ ਰੱਖਿਆ ਹੋਣਗੇ ਇਹਨਾਂ ਨੇ। ਹੁਣ ਅਗਲੇ ਬੰਨੇ ਜਿਹੜਾ ਵਾ ਉਹ ਦੱਸਦੇ ਤੁਹਾਨੂੰ ਕੀ ਆ।
ਕੀ ਕਬੂਤਰ, ਕਬੂਤਰ ਚੀਨੇ ਨਹੀਂ, ਚੀਨੇ ਕਬੂਤਰ ਕੇ
ਇਹ ਯਾਰ ਕਿਹੜੇ ਆ, ਉਹ ਕਮਾਦੇ ਕੁੱਕੜ ਨਹੀਂ ਹੁੰਦੇ ਜਿਹੜੇ, ਕਮਾਦੇ ਕੁੱਕੜ ਜੇ ਚਕੋਰਾਂ ਵਰਗੇ ਹੁੰਦੇ, ਉਹ ਆ ਇਹ।
ਜਾਂ।
ਇਹ ਵੀ ਬਹੁਤ ਤੇਜ਼ ਹੁੰਦੇ ਆਖਦੇ। ਅਗਲੇ ਬੰਨੇ ਤੁਹਾਨੂੰ ਫੇਰ ਦੱਸਦੇ ਆ ਵੀ ਇੱਥੇ ਕੀ ਗਾ ਹੁਣ।
ਉਹ ਪਰਲੀ ਸਾਈਡ ਆ, ਪਰਲੀ ਸਾਈਡ ਜਾਣਾ ਪਊਗਾ। ਇੱਥੇ ਕਬੂਤਰ ਰੱਖੇ, ਬੱਗੇ ਕਬੂਤਰ ਇਹਨਾਂ ਨੇ।
ਚੀਨੇ ਕਬੂਤਰ।
ਚੀਨੇ ਕਬੂਤਰ ਐ ਕਿੱਦਾਂ ਚੁਗਦੇ ਪਏ, ਖੰਭ ਪੁੱਟੇ ਪਰ ਯਾਰ ਇਹਨਾਂ ਦੇ ਹਨਾ, ਵੀ ਜਿਹੜੇ ਉੱਡ ਨਾ ਸਕਣ ਇਦਾਂ ਕਰਕੇ।
ਕੱਟੇ ਹੋਣੇ ਥੋੜੇ ਥੋੜੇ।
ਥੋੜੇ ਕੱਟੇ ਆ। ਆਹ ਵੇਖੋ ਕਿ ਬੰਗਲਾ ਕਿ ਕੀ ਗਮਲਾ ਕਹਿੰਦੇ ਇਹਨੂੰ?
ਬਗਲਾ।
ਬੰਗਲਾ। ਪਤਾ ਕਿੱਡਾ ਤਗੜਾ ਵਾ ਉਹ, ਮੰਨ ਲਓ ਚੁੰਝ ਹੀ ਬੜੀ ਤਗੜੀ ਸੀ ਉਹਦੀ।
ਇਹ ਆ ਉਹ ਬਾਰਾਂ ਸਿੰਘ ਨੇ, ਬਾਰਾਂ ਸਿੰਘ ਘਾਹ ਘੂ ਖਾ ਕੇ ਬੈਠੇ ਨੇ ਵਿਚਾਰੇ। ਉਹ ਹਲੇ ਲੱਗੇ ਨਾਸ਼ਤਾ ਪਾਣੀ ਕਰਨ।
ਘਾਹ ਹੀ ਖਾਂਦੇ ਆ ਨਾ ਕੱਲਾ?
ਘਾਹ ਹੀ ਖਾਂਦੇ ਇਹ ਹੋਣੇ, ਪਿਓਰ ਵੈਜ ਨੇ, ਨਾਨ ਵੈਜ ਨਹੀਂ ਖਾਂਦੇ। ਬਾਈ ਆਪਾਂ ਅੱਗੇ ਗੱਲਾਂ ਕਰਦੇ ਹੁੰਦੇ ਸੀ ਛਤਰ ਮੁਰਗ ਦੀਆਂ। ਇਹ ਦੇਖੋ, ਇਹ ਹੈ ਛਤਰ ਮੁਰਗ, ਜਿਹਦੀ ਹਾਈਟ ਤਕਰੀਬਨ 10 ਤੋਂ 12 ਫੁੱਟ ਹੋਣੀ ਆ। ਦੇਖੋ ਕਿੱਡਾ ਲੰਮਾ ਚੌੜਾ, ਬਿਲਕੁਲ ਤਕੜਾ। ਇੱਕ ਬੰਦੇ ਨੂੰ ਤਾਂ ਉੱਤੇ ਬਿਠਾ ਕੇ ਭਾਜੇ। ਆਂਡੇ ਆ ਇਹਦੇ, ਘੱਟੋ ਘੱਟ ਵੀ ਆਂਡੇ ਆ ਇਹਦੇ ਫੁੱਟਬਾਲ ਜਿੱਡੇ ਜਿੱਡੇ ਤਾਂ ਆਂਡੇ ਨੇ ਇਹਦੇ।
ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਹਾਂ ਜਿੱਥੇ ਸੱਪ, ਤੁਹਾਨੂੰ ਅੱਜ ਸੱਪ ਦਿਖਾਏ ਜਾਣਗੇ ਇੱਥੇ, ਓਰੀਜਨਲ ਸੱਪ ਜਿਹੜੇ ਮੰਨ ਲਓ ਇੱਧਰ ਨੂੰ ਜਾਂਦੇ ਹੈਗੇ, ਦੇਖ ਸਕਦੇ ਤੁਸੀਂ। ਇਹ ਦੇਖੋ ਕਿੱਡਾ ਤਗੜਾ ਗਾ ਵੇਖੋ ਬਈ। ਦੇਖੋ ਇੱਧਰ ਥੱਲੇ ਵੇਖੋ ਬਈ, ਆ ਸੱਪ ਨੂੰ ਅਜਗਰ ਕਹਿੰਦੇ ਆ। ਆ ਵੇਖੋ ਕਿੱਦਾਂ ਵੇਖਣ ਡਿਆ, ਬਹੁਤ ਮੋਟਾ ਏ। ਵੇਖੋ ਤੁਸੀਂ ਕਿੱਦਾਂ ਲੱਗਦਾ ਇਹ। ਨਾਲੇ ਤੂੜੀ ਪਾ ਕੇ ਰੱਖੀ ਨਿੱਘ ਦੇਣ ਵਾਸਤੇ ਉਹਨਾਂ ਨੂੰ। ਆ ਇੱਕ ਰੁੱਖ ਦੇ ਉੱਤੇ ਚੜਿਆ। ਆ ਵੇਖੋ ਕਿੱਦਾਂ ਤਾਂਹ ਨੂੰ ਮੂੰਹ ਦਿਆ ਕਰਨ, ਉੱਧਰ ਵੇਖੋ ਤੁਸੀਂ।
ਜੀਭਾਂ ਮਾਰਦਾ ਪੂਰੀਆਂ ਦੇ। ਇਹ ਅਜਗਰ, ਅਜਗਰ ਕਹਿੰਦੇ, ਸਰਾਲ ਵੀ ਕਹਿੰਦੇ ਇਹਨੂੰ ਕਈ, ਸਰਾਲ ਵੀ ਕਹਿੰਦੇ ਨੇ।
ਆਹ
ਸਾਰੀਆਂ ਕਿਸਮਾਂ ਦੇ ਸੱਪ ਨੇ ਇੱਥੇ। ਅੱਗੇ ਅੱਗੇ ਦੇਖੋ ਤੁਸੀਂ, ਸਾਰੀਆਂ ਕਿਸਮਾਂ ਦੇ ਸੱਪ ਨੇ।
ਆ ਵੇਖੋ, ਟੂਰਿਸਟ ਵੀ ਬਹੁਤ ਆਉਂਦਾ ਯਾਰ ਇੱਥੇ ਵੇਖਣ ਵਾਸਤੇ ਨਾ, ਟੂਰਿਸਟ ਦੀ ਬਹੁਤ ਭੀੜ ਆ ਇੱਥੇ ਨਾਲ। ਆ ਵੇਖੋ ਦੋ ਆ ਕਿੱਦਾਂ ਇਕੱਠੇ ਹੋ ਕੇ ਪਏ ਆ ਇਹਦੇ ਇੱਥੇ। ਪਰ ਇਹਨਾਂ
ਨਿੱਘ ਮਾਰ ਰਿਹਾ ਤੂੜੀ ਦਾ, ਬਿਲਕੁਲ ਨਿੱਘ।
ਜਿਹੜਾ ਪ੍ਰਬੰਧ ਵੀ ਪੂਰਾ ਵਧੀਆ ਕੀਤਾ ਇਹਨਾਂ ਦਾ ਹਨਾ, ਸਾਰਾ ਕੁਝ ਕਰਕੇ ਵੀ ਇਹਨਾਂ ਨੂੰ ਠੰਡ ਨਾ ਲੱਗੇ ਜਾਂ ਸਾਰਾ ਕੁਝ ਵਧੀਆ ਕਰਕੇ ਰੱਖਿਆ ਉਹਨਾਂ ਵਾਸਤੇ। ਆ ਵੇਖੋ ਇੱਕ ਉੱਪਰ ਲੰਮੇ ਪਿਆ ਵਾ, ਉਹਦੇ ਥੱਲੇ ਰੂਮ ਹੀਟਰ ਲਾਇਆ ਵੇਖੋ ਦੂਜਾ ਗਰਮ ਵਾਲਾ ਜਿਹੜਾ, ਉਹ ਲੱਗਦਾ ਵੀ ਇਹਨਾਂ ਨੂੰ ਗਰਮੈਸ਼ ਰਵੇ ਇਹਨਾਂ ਨੂੰ। ਆਹ ਕੋਈ ਟਿਊਬ ਲਾਈ ਨਾਲ, ਬਹੁਤ ਹੀ ਵਧੀਆ ਮੰਨ ਲਓ ਨਾਲ ਕਰਕੇ ਰੱਖਿਆ ਵਾ। ਆਪਾਂ ਉਹ ਨੀ ਕਹਿ ਦਿੰਦੇ ਕਿ ਇਹਨੂੰ ਕਰੇਲਾ ਕਿ ਕੀ ਕਹਿੰਦੇ ਆ,
ਕੋੜ ਕੇ ਕਰੋਕੋਡਾਈਲ ਜਾਂ ਕੀ ਕਹਿੰਦੇ ਇਹਨੂੰ ਅੰਗਰੇਜ਼ੀ ਚ?
ਉਹ ਕਿੱਦਾਂ ਸਹਿ ਲਾ ਕੇ ਬੈਠਾ ਏ ਕਿੱਦਾਂ ਹਨਾ।
ਕੋੜ ਕਿਰ ਨੇ, ਕੋਹੜੂ ਕਹਿੰਦੇ, ਰੰਗ ਜੇ ਬਦਲਦਾ ਜਿਹੜਾ।
ਗਿੜਗਿਟ ਕਹਿੰਦੇ ਨਾ, ਗਿੜਗਿਟ ਵਾਂਗੂ ਰੰਗ ਬਦਲਦਾ, ਉਹ ਚੀਜ਼ ਆ ਇਹ।
ਗਿਰਗਟ ਗਿਰਗਟ। ਹਾਂ।
ਆ ਵੇਖੋ ਬੱਚੇ ਵੀ ਆਏ ਸਕੂਲ ਦੇ ਟਰੈਵਲਿੰਗ ਕਰਨ ਵਾਸਤੇ ਨਾਲ।
ਉਹ ਵੀ ਬੜੇ ਬੜੇ ਸਕੂਲਾਂ ਦੇ ਬੱਚੇ ਵੀ ਅੱਜ ਸਾਨੂੰ ਵੇਖਣ ਨੂੰ ਮਿਲੇ, ਕਾਲਜਾਂ ਦੇ, ਸਕੂਲਾਂ ਦੇ ਬੱਚੇ ਬੜੇ।
ਦੇ ਕੋਬਰਾ, ਕੋਬਰਾ ਹੈ, ਕੋਬਰਾ ਪਿਓਰ ਕਾਲਾ,
ਇਹ ਬਲੈਕ ਕੋਬਰਾ ਜਿਹਨੂੰ ਕਹਿੰਦੇ ਆਪਾਂ, ਉਹ ਆ।
ਜਿਹਦਾ ਡੰਗਿਆ ਪਾਣੀ ਵੀ ਨਾ ਮੰਗਦਾ ਕਹਿੰਦੇ।
ਪਾਣੀ ਵੀ ਨਹੀਂ ਮੰਗਦਾ ਤੇ ਬਹੁਤ ਇਹਦਾ ਜ਼ਹਿਰ ਜ਼ਹਿਰੀਲਾ ਹੁੰਦਾ। ਉਹ ਵੇਖੋ ਕੋ ਚੜਿਆ ਰੁੱਖ ਦੇ ਉੱਤੇ, ਕਿੱਦਾਂ ਲਮਕਣ ਦਿਆ ਨਾਲ। ਕਈ ਵੇਂਹਦੇ ਨਾ ਵੀ ਰੁੱਖ ਦੇ ਉੱਤੇ ਸੱਪ ਕਿੱਦਾਂ ਚੜ੍ਹਦੇ ਆ, ਨਹੀਂ ਚੜ੍ਹਦੇ ਆ। ਵੇਖੋ ਤੁਹਾਡੇ ਸਾਹਮਣੇ ਆ ਕਿੱਦਾਂ ਉੱਤੇ ਐ ਚੜਿਆ ਉਹਦੇ। ਅੱਗੇ ਤੁਹਾਨੂੰ ਦਿਖਾਉਂਦੇ ਆ, ਵੇਖੋ ਅੱਗੇ ਸੱਪ ਜਿਹੜੇ ਪਾਣੀ ਵਿੱਚ ਵੀ ਰਹਿੰਦੇ ਆ ਨਾ, ਪਾਣੀ ਵਾਲੇ ਸੱਪ ਵੀ ਹੈਗੇ ਇਹਦੇ ਵਿੱਚ, ਜਿਹੜੇ ਪਾਣੀ ਵਿੱਚ ਹੀ ਰਹਿੰਦੇ ਆ ਬਸ। ਆ ਵੇਖੋ ਨਾ, ਇਹਨਾਂ ਨੇ ਪ੍ਰੋਪਰ ਯਾਰ ਵਧੀਆ ਬਣਾਇਆ, ਰੁੱਖਾਂ ਵਾਂਗੂ ਬਣਾ ਕੇ ਜਿੱਦਾਂ ਉਹਦੇ ਵਿੱਚ ਰਹਿਣ ਸੱਪ, ਸਾਰਾ ਕੁਝ ਐ ਵਧੀਆ ਕਰਕੇ ਰੱਖਿਆ।
ਮਨੋਰੰਜਨ ਦਾ ਪੂਰਾ ਸਮਾਨ ਇਹਨਾਂ ਦਾ ਤਿਆਰ ਕੀਤਾ ਸੱਪਾਂ ਦਾ, ਖੇਡਣ ਦਾ।
ਜਾਂ ਪਾਣੀ 'ਚ ਰਹਿੰਦੇ ਆ।
ਆ ਅਗਲੇ ਬੰਨੇ ਆ ਗਏ ਬਾਈ ਜਿਹੜੇ ਪਾਣੀ ਵਿੱਚ ਰਹਿੰਦੇ ਸੱਪ।
ਦੇਖੇ,
ਆ ਵੇਖੋ, ਇਹ ਕਹਿੰਦੇ ਪਾਣੀ ਵਿੱਚ ਹੀ ਰਹਿੰਦੇ, ਜਿੱਦਾਂ ਮੱਛੀਆਂ ਪਾਣੀ 'ਚ ਰਹਿੰਦੀਆਂ ਨਾ, ਬਾਹਰ ਆਉਣ ਤੇ ਇਹਦੇ ਰਹਿੰਦੇ ਆ।
ਇਹ ਪਾਣੀ ਵਾਲੇ ਸੱਪ ਪਾਣੀ ਦੇ ਵਿੱਚ ਹੀ ਰਹਿੰਦੇ, ਦੇਖੋ ਤੁਸੀਂ
ਉਹ ਮੱਛੀਆਂ ਵੀ ਹੈਗੀਆਂ ਨਾਲ ਇਹਦੇ, ਮੱਛੀਆਂ ਛੱਡੀਆਂ ਹੋਈਆਂ ਨੇ।
ਮਾੜੇ ਮਾੜੇ ਮੂੰਹ ਜਿਹੇ ਬਾਹਰ ਕੱਢਿਆ।
ਮੱਛੀਆਂ ਤੇ ਸੱਪ ਇਕੱਠੇ ਨੇ, ਇੱਕੋ ਜਗ੍ਹਾ ਛੱਡੇ ਹੋਏ ਨੇ ਅੱਗੇ।
ਕਿੱਦਾਂ ਇੱਕ ਦੂਜੇ ਨਾਲ ਇਕੱਠੇ ਹੋਏ ਨੇ। ਮੱਛੀਆਂ ਵੀ ਹੈਗੀਆਂ ਨਾਲ ਤਾਂ।
ਆ ਵੇਖੋ ਕਿੱਦਾਂ ਇਹ ਪਾਣੀ 'ਚ ਹੀ ਰਹਿੰਦੇ ਆਖਦੇ।
ਦੇਖੋ ਯਾਰ ਕੀ ਚੀਜ਼ ਉਹ ਕਿੱਥੇ ਉੱਤੇ ਚੜਿਆ ਵਾ। ਦੇਖ ਯਾਰ ਕਿੱਥੇ ਚੜਿਆ ਯਾਰ ਤੇ ਜੋ। ਆਹ ਦੇਖੋ ਗਾਇਸ ਤੁਸੀਂ ਆਹ ਚੀਜ਼ਾਂ।
ਆਈਸ
ਡੁਪਲੀਕੇਟ ਕਿ ਓਰੀਜਨਲ ਆ?
ਓਰੀਜਨਲ ਆ, ਡੁਪਲੀਕੇਟ ਆ।
ਆਹ ਦੇਖੋ ਬਾਈ ਯਾਰ।
ਓਏ ਉਹਦੇ ਆ ਦੇਖੋ, ਉਹ ਵੀ ਬੈਠਾ ਹੈ।
ਹਾਂਜੀ ਦੋਸਤੋ, ਤੁਸੀਂ ਵੇਖੇ ਹੋਣੇ ਆ ਕਿੰਨੇ ਖਤਰਨਾਕ ਸੱਪ ਸੀ ਇੱਥੇ ਆਪਣੇ, ਤੁਸੀਂ ਦੇਖ ਸਕਦੇ ਹੈ। ਬਹੁਤ ਹੀ ਯਾਰ ਮੈਂ ਨਾ ਦੇਖੋ ਕੋਬਰਾ ਸੁੱਜੇ ਸਾਰੇ ਬਹੁਤ ਹੀ ਮਤਲਬ ਤਗੜੇ ਤਗੜੇ ਸੱਪ ਜਿਹੜੇ ਵੇਖਣ ਨੂੰ ਮਿਲੇ ਤੁਸੀਂ ਹੈਂ।
ਬੜੇ ਤਗੜੇ ਤਗੜੇ ਸੱਪ ਬਈ।
ਵੇਖੋ, ਚਲੋ ਮੇਰਾ ਭਾਈ ਜਿੰਨਾ ਦਾ ਟਾਈਮ ਲੱਗੂਗਾ ਆਪਣਾ ਇੱਥੇ ਇੱਕ ਵਾਰੀ ਵੇਖ ਕੇ ਜ਼ਰੂਰ ਜਾਇਓ। ਵੈਸੇ ਤੁਹਾਨੂੰ ਇੱਕ ਵਾਰੀ ਆਪਾਂ ਵੀਡੀਓ 'ਚ ਦਿਖਾ ਦਿੱਤੇ ਵਾ, ਵੀਡੀਓ 'ਚ ਤਾਂ ਅੱਗੇ ਵਾਧੂ ਜਾਣੇ ਵਹਿੰਦੇ ਰਹਿੰਦੇ ਆ ਹੈਂ।
ਚੱਲ
ਬਹੁਤ ਹੀ ਪਬਲਿਕ ਤੁਸੀਂ ਦੇਖੋ ਆਈ ਵੇਖਣ ਵਾਸਤੇ, ਬਹੁਤ ਹੀ ਜ਼ਿਆਦਾ ਯਾਰ।
ਹੋਰ ਵੀ ਦੋ ਚਾਰ ਆਈਟਮਾਂ ਜਿਹੜੀਆਂ ਰਹਿੰਦੀਆਂ ਤੁਹਾਨੂੰ ਦਿਖਾਈਆਂ ਜਾਣਗੀਆਂ।
ਹੋਰ ਵੀ ਇੱਕ ਦੋ ਚੀਜ਼ ਰਹਿ ਗਈ ਜਿਹੜੀ ਵੇਖਣ ਵਾਲੀ, ਉਹ ਹਜੇ ਦਿਖਾਵਾਂਗੇ ਆਪਾਂ,
ਬਾਕੀ ਕੁਝ ਜਾਨਵਰ ਆਪਾਂ ਛੱਡਤੇ ਆ ਜਿਹੜੇ ਆਪਣੇ ਕੈਮਰੇ 'ਚ ਨਹੀਂ ਆ ਰਹੇ, ਕੈਪਚਰ ਦੂਰ ਸੀਗੇ। ਬਾਕੀ ਖੁੱਲੀ ਅੱਖ ਨਾਲ ਦੇਖਦੇ ਆ, ਬੜੇ ਪ੍ਰਕਾਰ ਦੇ ਜਾਨਵਰ ਹੋਰ ਵੀ ਹੈਗੇ ਨੇ। ਤੁਸੀਂ ਆਓਗੇ, ਵਿਜ਼ਿਟ ਕਰੋਗੇ, ਤੁਹਾਨੂੰ ਆਪਣੇ ਆਪ ਪਤਾ ਚੱਲ ਜਾਣਾ ਇੱਥੇ ਕਿਹੜੇ ਕਿਹੜੇ ਜਾਨਵਰ ਨੇ। ਚਲੋ ਹੋਰ ਦਿਖਾਉਣਾ ਤੁਹਾਨੂੰ, ਇੱਕ ਪਾਣੀ ਵਾਲੇ ਜੀਵ ਦਿਖਾਉਣੇ ਹੁਣ ਤੁਹਾਨੂੰ ਅੱਗੇ।
ਦਿਖਾਵਾਂਗੇ ਤੁਹਾਨੂੰ ਹੁਣ ਨਾ ਪਾਣੀ ਵਾਲੇ। ਹਾਂਜੀ ਦੋਸਤੋ, ਆਹ ਜਿਹੜੇ ਪਾਣੀ ਵਿੱਚ ਆਪਣੇ ਜਾਨਵਰ ਰਹਿੰਦੇ ਆ ਯਾਰ, ਨਾਂ ਤਾਂ ਮੈਨੂੰ ਇਹਨਾਂ ਦਾ ਪਤਾ ਨਹੀਂ, ਨਾਲ ਲਿਖਿਆ ਹੀ ਆ।
ਬਾਹਰ ਨਿਕਲ ਬੈਠੇ ਖਾਲੀ ਬੱਕਰੇ ਨੇ, ਬਾਹਰ ਨਿਕਲੇ ਆ, ਮਜ਼ੇ ਲੈ ਰਹੇ ਧੁੱਪ ਦੇ।
ਆਹ ਵੇਖੋ ਦੋਵੇਂ ਜਾਣੇ ਕਿੱਦਾਂ ਮਜ਼ੇ ਲੈਂਦੇ ਆ। ਵੇਖੋ ਪਾਣੀ 'ਚ ਵੜ ਚਲੇ, ਇਹ ਉਹ ਆ ਗਏ ਪਾਣੀ 'ਚ।
ਆ ਦੇ।
ਉਹ ਵੇਖੋ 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 ਕਿੱਦਾਂ ਐਂ। ਮਤਲਬ ਕੋਈ ਠੰਡ ਨਹੀਂ ਲੱਗਦੀ ਯਾਰ ਇਹਨਾਂ ਨੂੰ ਹੈਂ।
ਨਾ ਨਾ, ਠੰਡ ਨਹੀਂ ਲੱਗਦੀ, ਇਹ ਪਾਣੀ ਵਾਲਾ ਜੀਵ ਆ ਯਾਰ ਇਹ।
ਇਹ ਰਹਿੰਦੇ ਪਾਣੀ 'ਚ ਹੈਂ। ਉਹ ਵੇਖੋ ਕਿੰਨੇ ਘੈਂਟ ਲੱਗਦੇ ਪਏ ਆ।
ਮਜ਼ੇ ਲੈ ਰਹੇ ਮਜ਼ੇ। ਆ ਰਿਹਾ, ਆ ਰਿਹਾ ਵੇ, ਥੱਲੇ ਆ ਰਿਹਾ, ਵੇਖੋ ਇੱਧਰ। ਵੇਖ, ਮਜ਼ੇ ਲੈਂਦੇ ਪਾਣੀ 'ਚ ਕਿੱਦਾਂ ਓਏ ਹੈਂ।
तो बहुत गंदा है।
ਦੇਖ ਦੇਖ, ਹਮ ਕਰਦੇ ਪੂਰਾ।
ਖੇਡਣ ਵਾਲੇ ਆ ਉਹ, ਬੋਲ ਜੀ ਨਾਲ ਖੇਡਣ ਦੇ, ਖੇਡਣ ਵਾਲੀ ਚੀਜ਼ ਆ।
ਆਏ ਓਏ।
ਹੋਵੇ ਬੋ, ਹਾਂ, ਖੇਡਣ ਵਾਲੇ ਹੋਵੇ।
ਦੇਖ, ਪੂਰਾ ਫਨ ਕਰਦੇ, ਬਾਲ ਜੰਪ ਤੋਂ ਉਲਟਾ ਲਮਕਿਆ ਚਮਗਾਦੜ।
ਦੇਖਣਾ ਨਹੀਂ ਯਾਰ ਇਦਾਂ ਦਾ ਉੱਲੂ ਹੈ ਇਹ।
ਚਮਗਾਦੜ ਉਲਟਾ ਲਮਕਿਆ।
ਅੱਛਾ।
ਤੂੰ ਐਨਕ ਲਾ ਲਾ।
ਬੈਟਮੈਨ।